ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਦੇ ਆ ਵੀ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਆ, ਹਨਾ, ਤੁਹਾਨੂੰ ਪਤਾ ਹੀ ਆ। ਤੇ ਉੱਤੋਂ ਤੂੜੀ ਤੰਦ ਤੇ ਜਿਹੜਾ ਆਉਂਦਾ ਏ, ਢੋਂਦੇ ਲੋਕੀ ਤੂੜੀ ਤਾੜੀ ਬਹੁਤ, ਯਾਨੀ ਕਿ ਆਉਂਦੀ ਆ ਘਰ ਦਾ ਵਗੈਰਾ। ਆਪਣੇ ਵੀ ਕੱਲ ਤੂੜੀ ਸੱਟਦੇ ਸੀਗੇ, ਦੋ ਢਾਈ ਟਰਾਲੀਆਂ ਆਈਆਂ, ਹਲੇ ਬਾਕੀ ਰਹਿੰਦੀਆਂ ਏ, ਉਹ ਜਦੋਂ ਬਣਾਉਣਗੇ ਫੇਰ ਆਉਣਗੀਆਂ। ਤੇ ਮੈਨੂੰ ਕਈ ਵੀਰ ਭੈਣ ਕਮੈਂਟ ਕਰਕੇ ਕਹਿੰਦੇ ਤੁਸੀਂ ਬਲੌਗ ਸ਼ੁਰੂ ਕਰੋ। ਹਾਂਜੀ, ਆਪਾਂ ਬਲੌਗ ਲੈ ਕੇ ਆਇਆ ਕਰਾਂਗੇ, ਬਟ ਹਲੇ ਕਰਨ ਹੈ ਨਹੀਂ, ਕਿਉਂਕਿ ਮੈਨੂੰ ਇਕੱਲੀ ਨੂੰ ਹਨਾ ਫਿਰ ਨਾ ਬਣਾਉਣਾ ਔਖਾ ਹੋ ਜਾਂਦਾ, ਕਿਉਂਕਿ ਇੱਕ ਕੋਲ ਤਾਂ ਫੋਨ ਚਾਹੀਦਾ, ਕੈਮਰਾ ਫੋਨ ਚਾਹੀਦਾ ਵੀ ਉਹ ਬਣਾਊਗਾ ਵੀਡੀਓ, ਜਿਵੇਂ ਆਪਾਂ ਕੰਮ ਕਰਦੇ ਡੇਲੀ ਰੂਟੀਨ the. But ਹੁਣ ਕਰਨ ਇੱਥੇ ਹੈ ਨਹੀਂ, ਜਦੋਂ ਕਰਨ ਆ ਗਿਆ ਫਿਰ ਅਸੀਂ ਬਲੌਗ ਸ਼ੁਰੂ ਕਰਿਆ ਕਰਾਂਗੇ, ਨਾਲ ਆਪਾਂ ਬਲੌਗ ਵੀ ਡੇਲੀ ਦੇ ਡੇਲੀ ਪਾਇਆ ਕਰਾਂਗੇ। ਤੇ ਪਲੀਜ਼ ਜਦੋਂ ਅਸੀਂ ਕਦੇ ਲਾਈਵ ਹੁੰਦੇ ਨੇ, ਸਾਡੀ ਲਾਈਵ ਦੇ ਵਿੱਚ ਵੀ ਆਇਆ ਕਰੋ ਤੇ ਸਾਡੇ ਨਾਲ ਗੱਲਾਂ ਬਾਤਾਂ ਮਾਰਿਆ ਕਰੋ। ਪਰ ਡੇਲੀ ਅਸੀਂ ਲਾਈਵ ਨਹੀਂ ਹੁੰਦੇ, ਉਹ ਵੀ ਆਪਾਂ ਲਾਈਵ ਹੋਇਆ ਕਰਾਂਗੇ। ਕੁਛ ਨੈੱਟ ਦੀ ਆਪਾਂ ਨੂੰ ਪ੍ਰੋਬਲਮ ਹੋ ਜਾਂਦੀ ਹੈ, ਨੈੱਟ ਮੁੱਕ ਜਾਂਦਾ, ਨੈੱਟ ਥੋੜਾ ਹੀ ਹੁੰਦਾ ਹੈ। ਤੇ ਫਿਰ ਆਪਾਂ ਛੁੱਟੀਆਂ ਜਾਂ ਜੂਨ ਦੀਆਂ 'ਚ ਆਪਾਂ ਦੇਖਿਆ ਕਰਾਂਗੇ, ਡੇਲੀ ਲਾਈਵ ਆਇਆ ਕਰਾਂਗੇ, ਉਦੋਂ ਮਾਰਿਆ ਕਰੋ ਗੱਲਾਂ, ਤੇ ਜਦ ਤੱਕ ਕਰਨ ਵੀ ਆ ਜਾਊਗਾ। ਤੇ ਚਲ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ, ਬਾਹਲੀਆਂ ਗੱਲਾਂ ਨਹੀਂ ਮਾਰਦੇ ਆਪਾਂ ਹੁਣ। ਅੱਜ ਦੀ ਵੀਡੀਓ ਹੈਗੀ ਘਰ ਦਾ ਹਰੇਕ ਕੰਮ ਉਹਦੇ ਤੇ ਡਿਪੈਂਡ ਆ, ਉਹ ਆਪਣੇ ਖਾਣ ਵਾਲੀ ਚੀਜ਼ ਆ। ਉਹ ਜੇ ਖਾਵਾਂਗੇ ਉਹਨੂੰ ਪਹਿਲਾਂ ਗੁੰਨਣਾ ਪੈਂਦਾ, ਉਹ ਹੈਗਾ ਆਟਾ, ਫੇਰ ਜੇ ਰੋਟੀ ਬਣੂਗੀ। ਕਈ ਭੈਣਾਂ ਮੇਰੇ ਛੋਟੀਆਂ ਹਲੇ ਬੱਚੇ ਆ ਹਨਾ, ਉਹਨਾਂ ਨੂੰ ਨਹੀਂ ਆਉਂਦਾ ਹਲੇ ਆਟਾ ਗੁੰਨਣਾ, ਠੀਕ ਹੈ ਕਿ ਨਹੀਂ? ਕਈ ਬਾਹਰ ਆ, ਪੜ੍ਹਾਈ ਕਰਕੇ ਬਾਹਰ ਚਲ ਗਏ, ਉਹਨਾਂ ਨੂੰ ਆਟਾ ਗੁੰਨਣਾ ਨਹੀਂ ਆਉਂਦਾ। ਆਪਾਂ ਆਟਾ ਗੁੰਨਣਾ ਸਟੈਪ ਬਾਏ ਸਟੈਪ ਤੁਹਾਨੂੰ ਦੱਸਦੇ ਆ ਵੀ ਕਿਸ ਤਰ੍ਹਾਂ ਆਟਾ ਬੱਚੀਆਂ ਗੁੰਨ ਸਕਦੀਆਂ, ਸਿੱਖ ਸਕਦੇ ਆ ਹਨਾ। ਵੀਰ ਭੈਣ ਛੋਟੀਆਂ ਜਿਹੜੇ ਹਨਾ ਬੱਚੇ ਆ, ਵੀ ਆਟਾ ਗੁੰਨਣ ਦਾ ਤਰੀਕਾ ਕੀ ਹੈ, ਆਪਾਂ ਕਿਵੇਂ ਗੁੰਨ ਸਕਦੇ ਆ, ਉਹ ਤੁਹਾਨੂੰ ਤਰੀਕਾ ਦੱਸਦੇ ਆ। ਆਜੋ ਆਪਾਂ ਆਟਾ ਗੁੰਨਣ ਤੁਹਾਨੂੰ ਤਰੀਕਾ ਦੱਸੀਏ ਕਿਵੇਂ ਗੁੰਨ ਸਕਦੇ ਘਰ ਵਿੱਚ। ਹਾਂਜੀ, ਆਟਾ ਗੁੰਨਣ ਲਈ ਪਹਿਲਾ ਸਟੈਪ ਹੈਗਾ ਆਪਾਂ ਥੱਲੇ ਕੱਪੜਾ ਜਾਂ ਬੋਰੀ ਵਿਛਾਉਣੀ ਆ ਪਰਾਤ ਦੇ ਥੱਲੇ। ਮੇਰੀ ਬੋਰੀ ਵਿਛਾਈ ਹੁੰਦੀ ਹੈ, ਮੈਂ ਬੋਰੀ ਵਿਛਾ ਕੇ ਆਟਾ ਗੁੰਨ ਗੁੰਨਦੀ ਆ। ਇਹ ਇੱਕ ਕਹਿੰਦੇ ਹੁੰਦੇ ਆ ਸਚਿਆਰੀ ਬੁੜੀ ਦਾ ਕੰਮ ਹੁੰਦਾ ਹੈ। ਤੇ ਥੱਲੇ ਆਟਾ ਵਿਛਾ ਕੇ ਤੁਸੀਂ ਉੱਪਰ ਫੇਰ ਪਰਾਤ ਰੱਖਣੀ ਆ, ਕਿਉਂਕਿ ਆਟਾ ਥੱਲੇ ਨਾ ਡਿੱਲੇ ਡੁੱਲੇ ਹਨਾ। ਮਤਲਬ ਕਿ ਆਪਾਂ ਇੱਕ ਕੌਲਾ ਆਟੇ ਦਾ ਲਿਆ, ਕਈ ਤਿੰਨ ਟਾਈਮ ਦਾ ਆਟਾ ਗੁੰਨ ਲੈਂਦੇ ਆ, ਉਹ ਵੀ ਠੀਕ ਆ, ਬਟ ਹਨਾ ਆਟਾ ਸੁਬਾਹ ਤੇ ਸ਼ਾਮ ਦੇ ਗੁੰਨਣਾ, ਦੁਪਹਿਰ ਦੇ ਗੁੰਨਣਾ ਚਾਹੀਦਾ, ਸ਼ਾਮ ਨੂੰ ਆਟਾ ਸੱਜਰਾ ਗੁੰਨਣਾ ਚਾਹੀਦਾ, ਨਹੀਂ ਆਟੇ ਗੁੰਨੇ ਹੋਏ 'ਚ ਬੈਕਟੀਰੀਆ ਹੋ ਜਾਂਦੇ ਆ ਹਨਾ, ਤੇ ਬਹੁਤ ਸਿਹਤ ਲਈ ਪਰ ਹੈਗੇ ਆ, ਸਿਹਤ ਲਈ ਮਾੜੇ, ਆਪਾਂ ਉਹਦੀ ਰੋਟੀ ਖਾਂਦੇ ਆ। ਤੇ ਇਹ ਇੱਥੇ ਆਪਾਂ ਆਟਾ ਛਾਣ ਲਿਆ ਸੀ, ਇੱਕ ਕੌਲਾ ਆਟੇ ਦਾ ਲਿਆ, ਠੀਕ ਹੈ ਕਿ ਨਹੀਂ? ਤੇ ਪਾਣੀ ਲਿਆ, ਇਸ ਪਾਣੀ ਵਿੱਚ ਆਪਾਂ ਇੱਕ ਚੀਜ਼ ਹੋਰ ਪਾਉਣੀ ਆ, ਬਰਫ਼। ਬਰਫ਼ ਪਾ ਕੇ ਆਪਾਂ ਆਟਾ ਗੁੰਨਣਾ। ਇਹ ਦੇਖ ਲਓ ਤਰੀਕਾ ਤੁਸੀਂ, ਪਾਣੀ ਵਿੱਚ ਬਰਫ਼ ਪਾਉਣੀ ਆ। ਸਾਡੇ ਹੁਣ ਲਾਈਟ ਕੱਟ ਲੈਂਦੇ ਆ, ਥੱਲੇ ਡਿੱਲ ਗਈ।
ਕਿਉਂਕਿ ਗਰਮੀਆਂ ਵਿੱਚ ਤਾਂ ਆਪਾਂ ਠੰਡੇ ਪਾਣੀ ਨਾਲ ਆਟਾ ਗੁੰਨਣਾ, ਸਰਦੀਆਂ ਵਿੱਚ ਆਪਾਂ ਜਿਹੜਾ ਆਟਾ ਉਹ ਗਰਮ ਪਾਣੀ ਨਾਲ ਗੁੰਨਦੇ ਆ। ਗਰਮੀਆਂ ਵਿੱਚ ਇਸ ਤਰ੍ਹਾਂ ਏ ਵੀ ਗਰਮੀ 'ਚ ਟੂਟੀਆਂ ਦਾ ਪਾਣੀ ਬਹੁਤ ਜ਼ਿਆਦਾ ਤੱਤਾ ਹੁੰਦਾ, ਉਹ ਉਹਦੀ ਡੁੱਲ ਗਈ। ਗਰਮੀਆਂ ਵਿੱਚ ਟੂਟੀਆਂ ਦਾ ਪਾਣੀ ਬਹੁਤ ਜ਼ਿਆਦਾ ਤੱਤਾ ਹੁੰਦਾ ਏ ਤੇ ਆਟਾ ਆਪਾਂ ਇਸ ਕਰਕੇ ਠੰਡੇ ਪਾਣੀ ਨਾਲ ਹੀ ਗੁੰਨਣਾ ਏ। ਆਪਾਂ ਬਰਫ਼ ਪਾ ਲਈਏ ਵਿੱਚ, ਤੇ ਇਹਦੇ ਵਿੱਚ ਵੀ ਇੱਕ ਟੁਕੜਾ ਬਰਫ਼ ਦਾ ਇਹਦੇ ਵਿੱਚ ਚਲ ਗਿਆ ਜਦੋਂ ਕੱਢੀ। ਤੇ ਗਰਮ ਪਾਣੀ ਨਾਲ ਨਹੀਂ ਆਪਾਂ ਆਟਾ ਗੁੰਨਣਾ, ਗਰਮੀਆਂ ਵਿੱਚ ਟੂਟੀਆਂ ਦਾ ਪਾਣੀ ਬਹੁਤ ਜ਼ਿਆਦਾ ਗਰਮ ਹੁੰਦਾ ਟੈਂਕੀਆਂ ਦਾ, ਇਸ ਕਰਕੇ ਆਪਾਂ ਬਰਫ਼ ਵਾਲਾ ਪਾਣੀ ਵਿੱਚ ਪਾਉਣਾ, ਬਰਫ਼ ਦੇ ਟੁਕੜੇ ਪਾ ਲਓ, ਠੰਡਾ ਪਾਣੀ ਤੁਸੀਂ ਲੈ ਲਓ, ਉਹਦੇ ਨਾਲ ਤੁਸੀਂ ਹਨਾ ਆਟਾ ਗੁੰਨਣਾ। ਤੇ ਆਟਾ ਆਪਾਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਣ ਲੱਗਦਾ ਕਿਵੇਂ ਗੁੰਨਣਾ। ਬਸ ਮਾੜਾ ਮਾੜਾ ਪਾਣੀ ਪਾਉਣਾ, ਜ਼ਿਆਦਾ ਨਹੀਂ ਪਾਣੀ ਪਾਉਣਾ। ਥੱਲੇ ਬਹਿ ਕੇ ਆਟਾ ਬਹੁਤ ਵਧੀਆ ਤਰੀਕੇ ਨਾਲ ਗੁੰਨਿਆ ਜਾਂਦਾ ਏ, ਕਿਉਂਕਿ ਮੁੱਕੀ ਵਗੈਰਾ ਵਧੀਆ ਆ ਜਾਂਦੀ ਹੈ। ਖੜ੍ਹ ਕੇ ਮੁੱਕੀ ਮਾਰ ਆਟੇ ਨੂੰ ਲਗਾਉਣੀ ਬਹੁਤ ਔਖੀ ਹੁੰਦੀ ਹੈ, ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਕਰ ਪਾ ਕੇ ਤਾਂ ਇਕੱਠਾ ਇਕੱਠਾ ਕਰਨਾ ਆਟਾ। ਜਿਨ੍ਹਾਂ ਨੂੰ ਬੱਚਿਆਂ ਨੂੰ ਆਟਾ ਨਹੀਂ ਗੁੰਨਣਾ ਆਉਂਦਾ, ਸਟੈਪ ਬਾਏ ਸਟੈਪ ਸਿੱਖ ਲਓ ਤੁਸੀਂ। ਆਪਾਂ ਇੱਕ ਹੱਥ ਨਾਲ ਹੀ ਆਟਾ ਗੁੰਨਦੇ ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਇੱਦਾਂ ਹੀ ਸਾਰੇ ਆਟੇ ਨੂੰ ਪਹਿਲਾਂ ਆਪਾਂ ਇਕੱਠਾ ਕਰ ਲੈਣਾ, ਕਿਉਂਕਿ ਜਦੋਂ ਆਪਾਂ ਬੋਰੀ 'ਤੇ ਰੱਖ ਕੇ ਆਟਾ ਗੁੰਨਦੇ ਹਾਂ, ਜਾਂ ਮਾੜਾ ਮੋਟਾ ਆਟਾ ਥੱਲੇ ਹੀ ਬੁੜਕਦਾ ਹੈ ਨਾ, ਉਹ ਬੋਰੀ 'ਤੇ ਜਾਂਦਾ, ਪਸ਼ੂਆਂ ਨੂੰ ਪੈ ਜਾਂਦਾ, ਪੈਰਾਂ ਹੇਠਾਂ ਨਹੀਂ ਆਉਂਦਾ। ਇੱਦਾਂ ਹੀ ਹੱਥ ਨਾਲ ਸਾਰੇ ਨੂੰ ਇੱਦਾਂ ਆਟਾ ਇਕੱਠਾ ਕਰ ਲੈਣਾ, ਮਾੜਾ ਮਾੜਾ ਪਾਣੀ ਪਾ ਕੇ ਆਪਾਂ ਫਿਰ ਇਹਨੂੰ ਸਾਰੇ ਨੂੰ, ਨਾਲ ਤਾਂ ਪਰਾਤ ਦੇ ਨਾਲ ਨਹੀਂ ਆਟਾ ਲੱਗਦਾ, ਸਾਰੇ ਨੂੰ ਆਪਾਂ ਇਸ 'ਤੇ ਇਕੱਠਾ ਕਰਨਾ। ਇੱਦਾਂ ਆਪਾਂ ਇਕੱਠਾ ਕਰਕੇ ਮੁੱਕੀ ਦੇਣ ਲੱਗ ਜਾਣਾ। ਤੁਸੀਂ ਜਿੰਨਾ ਕੁ ਕਰੜਾ, ਜਿੰਨਾ ਕੁ ਤੁਸੀਂ ਹੈ ਨਾ ਆਟਾ ਰੱਖਣਾ, ਉਸ ਹਿਸਾਬ ਨਾਲ ਰੱਖ ਸਕਦੇ ਹੋ। ਇੱਦਾਂ ਹੁਣ ਆਪਾਂ ਮੁੱਕੀ ਦੇਣੀ, ਮਾੜਾ ਮਾੜਾ ਪਾਣੀ ਲਗਾ ਕੇ ਆਸੇ ਪਾਸੇ, ਤਾਂ ਕਿ ਸਾਰਾ ਆਟਾ ਵੀ ਲਿਆ ਜੇ ਤੇ ਮੁੱਕੀ ਵੀ ਦਿੱਤੀ ਜਾਵੇ। ਹਾਂਜੀ, ਇਕੱਠਾ ਕਰ ਲਿਆ ਸੀ, ਫਿਰ ਦੋਨੇ ਹੱਥਾਂ ਨਾਲ ਇਸ ਤਰ੍ਹਾਂ ਮੁੱਕੀ ਦਿੰਦੇ ਰਵਾਂਗੇ ਇਹਨੂੰ, ਮਾੜਾ ਮਾੜਾ ਪਾਣੀ ਦਾ ਹੱਥ ਲਗਾ ਕੇ, ਤਾਂ ਕਿ ਆਟਾ ਜਿਹੜਾ ਇੱਕ ਜਿੰਦ ਇੱਕ ਜਾਨ ਬਣ ਜੇ, ਸਾਰਾ ਪੂਰਾ ਸਵਾਰ ਕੇ ਇਕੱਠਾ ਹੋ ਜੇ। ਮਾੜਾ ਜਿਹਾ ਪਾਣੀ ਦਾ ਲਾ ਕੇ ਹੱਥ ਨੂੰ ਇੱਦਾਂ ਆਪਾਂ ਦੋਨੇ ਹੱਥਾਂ ਨਾਲ ਇੱਦਾਂ ਕਰਕੇ ਮੁੱਕੀ ਦੇਣੀ ਹੈ। ਹਾਂਜੀ, ਦੇਖੋ ਆਟਾ ਸੌਫਟ ਹੋ ਚੱਲਿਆ ਬਿਲਕੁਲ। ਕਾਠੇ ਤੋਂ ਫਿਰ ਪਾਣੀ ਲਾ ਕੇ ਹੱਥ ਨੂੰ ਇੱਦਾਂ ਚਾਰੇ ਪਾਸੇ ਫੇਰਨਾ ਆਟੇ ਨੂੰ, ਇੱਦਾਂ ਪਰਾਤ ਦੇ ਨਾਲ ਫਿਰ ਲੱਗਿਆ ਆਟਾ ਲਾਉਣਾ, ਫਿਰ ਇੱਦਾਂ ਮੁੱਕੀ ਦੇਣੀ ਹੈ। ਘੱਟੋ ਘੱਟ ਪੰਜ ਮਿੰਟ ਤੁਸੀਂ ਇੱਦਾਂ ਮੁੱਕੀ ਸਵਾਰ ਕੇ ਦੇਣੀ ਆ, ਆਟਾ ਸਾਰਾ ਇੱਕ ਸਾਰ ਹੋ ਜੇ। ਦੇਖੋ ਇੱਕ ਸਾਰ ਹੁੰਦਾ ਜਾਂਦਾ ਆਟਾ। ਜੇ ਆਟਾ ਆਪਣਾ ਵਧੀਆ ਗੁੰਨਿਆ ਹੋਊਗਾ ਫੇਰ ਹੀ ਫੁਲਕੇ ਪੂਰੇ ਵਧੀਆ ਲਹਿਣੇ ਆ, ਗੋਲ ਗੋਲ ਤੇ ਫੁੱਲਵੇਂ ਫੁੱਲਵੇਂ। ਆਟੇ ਦੇ ਸਿਰ ਤੇ ਰੋਟੀ ਬਣਦੀ ਆ।
ਦੇਖ ਸਕਦੇ ਆਟਾ ਬਿਲਕੁਲ ਨਰਮ ਤੇ ਇੱਕ ਜਿੰਦੀ ਇੱਕ ਜਾਨ ਹੋ ਚੁੱਕਿਆ ਹਨਾ, ਇਹ ਆਟਾ ਬਿਲਕੁਲ ਸੌਫਟ ਹੋ ਚੁੱਕਿਆ। ਆਪਾਂ ਹੁਣ ਕੀ ਕਰਨਾ, ਇਸ ਦੇ ਉੱਪਰ ਥੋੜਾ ਜਿਹਾ ਘਿਓ ਲਗਾਉਣਾ। ਜੇ ਤੇਲ ਹੈਗਾ ਤੇਲ ਲਗਾ ਲਓ, ਨਹੀਂ ਘਿਓ ਤਾਂ ਪਿਘਲੇ ਹੁੰਦਾ। ਥੋੜਾ ਘਿਓ ਲਗਾ ਕੇ ਸਵਾਰ ਕਿੱਦਾਂ ਇਹਨੂੰ ਆਪਾਂ ਮੁੱਕੀ ਦੇਵਾਂਗੇ ਸਵਾਰ ਕੇ ਇੱਦਾਂ ਪਰਾਤ ਦੇ ਨਾਲ ਆਪਾਂ ਲਗਾਵਾਂਗੇ। ਤੇ ਹੁਣ ਆਪਾਂ ਇਹਨੂੰ ਮੁੱਕੀ ਦੇਵਾਂਗੇ ਸਵਾਰ ਕੇ। ਦੇਖੋ ਤੁਸੀਂ ਆਟਾ ਕਿੰਨਾ ਵਧੀਆ ਸੌਫਟ ਸੌਫਟ, ਦੇਖ ਸਕਦੇ ਹੋ ਕਿੰਨਾ ਵਧੀਆ ਸੌਫਟ ਸੌਫਟ ਆਟਾ ਗੁੰਨ ਚੁੱਕੇ ਆ। ਲਓ ਜੀ, ਦੇਖੋ ਕਿੰਨਾ ਵਧੀਆ ਸੌਫਟ ਸੌਫਟ ਆਟਾ ਗੁੰਨਿਆ ਜਾ ਚੁੱਕਿਆ। ਹੁਣ ਆਪਾਂ ਕੀ ਕਰਾਂਗੇ, ਇਸ ਦੇ ਉੱਪਰ ਘਿਓ ਲਗਾ ਦਾਂਗੇ, ਨਾ ਇਸ ਦੇ ਉੱਪਰ ਸ਼ਿੱਕਰੀ ਆਊਗੀ। ਤੇ ਢੱਕ ਕੇ ਇਹਨੂੰ ਸੈੱਟ ਹੋਣ ਲਈ ਆਪਾਂ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਜਾਂ ਅੱਧਾ ਘੰਟਾ ਰੱਖ ਦਾਂਗੇ ਤੇ ਫਿਰ ਆਪਾਂ ਇਹਦੇ ਉੱਤੇ ਬਣਾਵਾਂਗੇ ਫੁਲਕੇ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਇਹ ਆਟਾ ਗੁੰਨਣ ਦਾ ਤਰੀਕਾ ਵਧੀਆ ਲੱਗਿਆ ਹੋਊਗਾ। ਜੇ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਗਾਂਹ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਹੀ ਆਸਾਨ ਜਿਹਾ ਤਰੀਕਾ ਆਟਾ ਗੁੰਨਣ ਦਾ, ਇਸ ਤਰੀਕੇ ਆਪਾਂ ਆਟਾ ਗੁੰਨ ਸਕਦੇ ਹਾਂ। ਤੇ ਥੱਲੇ ਬੋਰੀ ਵਿਛਾ ਕੇ ਉੱਤੇ ਪਰਾਤ ਰੱਖ ਕੇ, ਕਿਉਂਕਿ ਇਸ ਨਾਲ ਆਟਾ ਥੱਲੇ ਨਹੀਂ ਡਿੱਗਦਾ ਗਾ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.